ਹਾਂਜੀ, ਕਿਵੇਂ ਹੋ ਤੁਸੀਂ ਸਾਰੇ? ਹੋਪ ਤੁਸੀਂ ਠੀਕ ਹੋਵੋਗੇ, ਮੈਂ ਵੀ ਠੀਕ ਹਾਂ ਜੀ। ਲਓ ਜੀ, ਅੱਜ ਕਰਦੇ ਹਾਂ ਆਪਾਂ ਸਕਿਨ ਕੇਅਰ। ਕਿੰਨੇ ਦਿਨ ਹੋ ਗਿਆ ਮੈਂ ਨਾ ਫੇਸ਼ੀਅਲ ਵਗੈਰਾ ਨਹੀਂ ਕੀਤਾ, ਮਸਾਜ ਨਹੀਂ ਕੀਤੀ, scrub ਨਹੀਂ ਕੀਤਾ। ਅੱਜ ਆਪਾਂ ਕਰਦੇ ਹਾਂ rice facial ਤੇ ਉਸ ਦੇ ਲਈ ਪਹਿਲਾਂ ਆਪਾਂ ਕੀ ਲੈਣਾ? ਪਹਿਲਾਂ ਤਾਂ ਆਪਾਂ scrub ਕਰਦੇ ਹਾਂ, ਠੀਕ ਹੈ। Scrub ਕਾਹਦੇ ਨਾਲ ਕਰਨਾ ਹੈ? ਰਾਈਸ ਲਿਆਏ, ਟਮਾਟਰ ਲਿਆਏ, ਠੀਕ ਹੈ। ਤੇ ਤੁਸੀਂ ਇਸ ਤਰੀਕੇ ਨਾਲ, ਜੇ ਤੁਹਾਡੀ ਨਾ ਟੈਨਿੰਗ ਆ ਗਈ ਚਿਹਰੇ ਤੇ, ਹਨਾ, ਤੁਹਾਡੀ ਸਕਿਨ ਜਿਹੜੀ ਹੈ ਝੁਲਸ ਗਈ ਹੈ ਜਾਂ ਤੁਹਾਡੀ ਸਕਿਨ ਇੱਕਦਮ ਮਤਲਬ ਕਿ ਕਾਲੀ ਕਾਲੀ ਹੋ ਗਈ ਗਰਮੀ ਕਰਕੇ, ਤੇ ਤੁਸੀਂ ਪਹਿਲਾਂ ਆਪਣੇ scrub ਕਰੋ। Scrub ਦੇ ਨਾਲ ਕੀ ਹੁੰਦਾ, ਜਿੰਨੀ ਵੀ ਟੈਨਿੰਗ ਹੁੰਦੀ ਚਿਹਰੇ ਦੀ ਰਿਮੂਵ ਹੋ ਜਾਂਦੀ ਹੈ ਤੇ ਸਕਿਨ ਦਾ ਜਿਹੜਾ ਕਾਲਾਪਨ ਹੁੰਦਾ ਹੈ ਉਹ ਠੀਕ ਹੋ ਜਾਂਦਾ ਹੈ। ਜਿਹੜਾ ਟਮਾਟਰ ਹੁੰਦਾ ਸਾਡੇ ਫੇਸ ਦੀਆਂ ਛਾਈਆਂ ਔਰ ਦਾਗ ਧੱਬੇ ਸਾਰੇ ਹੀ ਰਿਮੂਵ ਕਰਨ ਵਿੱਚ ਕਾਰਗਰ ਹੈ। ਇਸ ਤਰੀਕੇ ਨਾਲ ਤੁਸੀਂ ਪਹਿਲਾਂ ਨੂੰ ਕਰਨਾ ਹੈ ਪੂਰੇ ਤਰੀਕੇ ਨਾਲ scrub, ਇਸ ਤਰੀਕੇ ਨਾਲ, ਠੀਕ ਹੈ ਜੀ। ਰਾਈਸ ਲੈ ਲਓ, ਟਮਾਟਰ ਲੈ ਲਓ, ਠੰਡਾ ਠੰਡਾ ਫ੍ਰਿਜ 'ਚ ਪਿਆ ਸੀ ਟਮਾਟਰ। ਤੇ ਪਹਿਲਾਂ ਆਪਾਂ ਕਰ ਲੈਂਦੇ ਆ scrub. ਚਾਵਲ ਤੁਸੀਂ ਚੰਗੀ ਤਰ੍ਹਾਂ ਮਹੀਨ ਪਾਊਡਰ ਕਰ ਲੈਣਾ, ਕਿਉਂਕਿ ਜੇ ਘਰੇ ਤੁਸੀਂ ਪੀਸੇ ਹੋਣ ਤਾਂ ਉਹਦੇ ਵਿੱਚ ਛੋਟੇ ਛੋਟੇ ਜਦੋਂ ਦਾਣੇ ਰਹਿ ਜਾਂਦੇ ਆ ਨਾ, ਫਿਰ ਚਿਹਰੇ ਤੇ ਝਰੀਟਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ, ਉਹਦੇ ਨਾਲ ਝਰੀਟਾਂ ਪੈਂਦੀਆਂ ਨੇ ਤੇ ਫਿਰ ਚਿਹਰਾ ਵੀ ਖਰਾਬ ਹੋ ਜਾਂਦਾ। ਤੇ ਮੈਂ ਤੇ ਲਿਆ ਹੈਗਾ ਇਹ ਪਾਊਡਰ, rice powder online ਮੰਗਵਾਇਆ ਸੀਗਾ। ਇਸ ਤਰੀਕੇ ਨਾਲ ਪਹਿਲਾਂ ਆਪਾਂ ਕਰ ਲਈਏ scrub. ਅਗਰ ਤੁਸੀਂ ਘਰੇ ਚਾਵਲ ਪੀਸਣਾ ਚਾਹੁੰਦੇ ਹੋ, ਚਾਵਲਾਂ ਨੂੰ ਧੋ ਕੇ ਚੰਗੀ ਤਰ੍ਹਾਂ ਸੁਕਾ ਕੇ ਫਿਰ ਪੀਸ ਲਓ, ਬਿਲਕੁਲ ਮਹੀਨ ਆਟਾ ਪਿਸ ਜਾਂਦਾ ਮਿਕਸੀ ਵਿੱਚ। ਲਓ ਜੀ, ਇਸ ਤਰੀਕੇ ਨਾਲ ਪਹਿਲਾਂ ਆਪਾਂ ਕਰ ਲਈਏ scrub, ਠੀਕ ਹੈ। Scrub ਕਰਨ ਤੋਂ ਬਾਅਦ ਤੁਸੀਂ ਫਿਰ ਕੀ ਕਰਨਾ ਹੈ, ਇਸੇ ਹੀ ਆਟੇ ਦੇ ਵਿੱਚ ਰਸ ਨੂੰ ਨਿਚੋੜ ਦੇਣਾ ਹੈ, ਠੀਕ ਹੈ। ਤੇ ਫਿਰ ਤੁਸੀਂ ਕੀ ਪਾਣਾ ਹੈ ਇਹਦੇ ਵਿੱਚ? ਕੱਚਾ ਦੁੱਧ। ਫਿਰ ਤੁਸੀਂ ਪਾਣਾ ਹੈ ਕੱਚਾ ਦੁੱਧ। ਤੇ ਮੈਂ ਹੋਰ ਇਹਦੇ ਵਿੱਚ ਪਾਣੀ ਹੈ ਥੋੜਾ ਜਿਹਾ ਚਾਵਲਾਂ ਦਾ ਆਟਾ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਚਾਵਲਾਂ ਦਾ ਆਟਾ ਪਾ ਕੇ ਇਹਦੀ ਬਣਾ ਲੈਣੀ ਆਪਾਂ ਕਰੀਮ। ਬਹੁਤ ਵਧੀਆ ਫੇਸ਼ੀਅਲ ਹੈ, ਗਰਮੀਆਂ ਵਾਸਤੇ ਬੈਸਟ ਫੇਸ਼ੀਅਲ ਹੈ। ਥੋੜਾ ਜਿਹਾ ਆਪਾਂ ਇਹਦੇ ਵਿੱਚ ਐਲੋਵੀਰਾ ਜੈਲ ਵੀ ਪਾਵਾਂਗੇ, ਜੋ ਸਾਡੇ ਚਿਹਰੇ ਨੂੰ ਇੱਕ ਨਮੀ ਪ੍ਰਦਾਨ ਕਰਦਾ ਹੈ ਔਰ ਜਿਹੜੀ ਆਪਾਂ ਸਨਸਕ੍ਰੀਨ ਵਗੈਰਾ ਲਗਾਉਂਦੇ ਹਾਂ ਨਾ ਜਿਸ ਤਰੀਕੇ ਨਾਲ, ਉਸ ਤਰੀਕੇ ਨਾਲ ਚਿਹਰੇ ਨੂੰ ਇਹ ਲੋਕ ਕਰਦਾ ਹੈ। ਤੇ ਥੋੜੀ ਜਿਹੀ ਇਹਦੇ ਵਿੱਚ ਪਾਵਾਂਗੇ ਐਲੋਵੀਰਾ ਜੈਲ। ਹਾਂਜੀ, ਐਲੋਵੀਰਾ ਜੈਲ ਪਾ ਲਈਏ, ਠੀਕ ਹੈ। ਤੇ ਇਹਨੂੰ ਹੁਣ ਚੰਗੀ ਤਰ੍ਹਾਂ ਆਪਾਂ ਕਰ ਲੈਂਦੇ ਆ ਮਿਕਸ ਤੇ ਇਹਦੀ ਬਣਾ ਕੇ ਕਰੀਮ, ਤੇ ਫਿਰ ਆਪਾਂ ਕਰਦੇ ਆ ਫੇਸ਼ੀਅਲ। ਲਓ ਜੀ, ਰੈਡੀ ਹੋ ਗਈ ਹੈ। ਕੱਚਾ ਦੁੱਧ ਜਿਹੜਾ ਹੁੰਦਾ ਸਾਡੀ ਸਕਿਨ ਵਾਸਤੇ ਬਹੁਤ ਵਧੀਆ ਹੁੰਦਾ, ਰੋ ਮਿਲਕ। ਕੱਚੇ ਦੁੱਧ ਨਾਲ ਸਾਡੀ ਸਕਿਨ ਇੱਕਦਮ ਸਾਫ਼ ਸੁਥਰੀ ਹੋ ਜਾਂਦੀ ਹੈ, ਰੰਗ ਵੀ ਗੋਰਾ ਹੋ ਜਾਂਦਾ ਹੈ। ਕਿਉਂਕਿ ਗਰਮੀਆਂ ਦੇ ਵਿੱਚ ਮੇਕਅਪ ਕਰਨ ਨੂੰ ਤਾਂ ਦਿਲ ਕਰਦਾ ਨਹੀਂ ਹੈਗਾ, ਨਾ ਕੋਈ ਕਰੀਮ ਵਗੈਰਾ ਲਗਾਉਣ ਨੂੰ, ਨਾ ਕੋਈ ਕੋਈ ਵੀ ਕੋਈ ਵੀ ਪ੍ਰੋਡਕਟ ਲਗਾਉਣ ਨੂੰ ਜੀਅ ਨਹੀਂ ਕਰਦਾ। ਇਸ ਕਰਕੇ ਨੈਚੁਰਲ ਖੂਬਸੂਰਤੀ ਹੋਵੇ ਤੇ ਉਹੀ ਸੋਹਣੀ ਲੱਗਦੀ ਹੈ। ਲਾਈਟ ਲਾਈਟ ਹੀ ਚਿਹਰਾ ਸੋਹਣਾ ਲੱਗਦਾ ਹੈ ਤੇ ਨੈਚੁਰਲ ਲਾਈਟ ਕਰਕੇ ਰੱਖੋ, ਤੁਹਾਨੂੰ ਮੇਕਅਪ ਕਰਨ ਦੀ ਜ਼ਰੂਰਤ ਪੈਣੀ ਨਹੀਂ ਹੈਗੀ। ਕੋਈ ਵੀ ਦਿਲ ਨਹੀਂ ਕਰਦਾ ਹੁੰਦਾ ਗਰਮੀ ਵਿੱਚ, ਗਰਮੀ ਬਹੁਤ ਜ਼ਿਆਦਾ ਪੈ ਰਹੀ, ਧਿਆਨ ਰੱਖੋ ਆਪਣਾ ਤੇ ਚਿਹਰੇ ਨੂੰ ਨਾ ਦੋ ਤਿੰਨ ਵਾਰੀ ਵਾਸ਼ ਕਰਿਆ ਕਰੋ, ਠੀਕ ਹੈ। ਦੇਖੋ, ਬਣ ਕੇ ਹੋ ਗਿਆ ਰਾਈਸ ਕਰੀਮ ਆਪਣੀ ਰੈਡੀ। ਤੇ ਲਓ ਜੀ, ਕਰਦੇ ਹਾਂ ਆਪਾਂ ਮਸਾਜ, ਜਾਣੀ ਕਿ ਆਪਾਂ ਫੇਸ਼ੀਅਲ ਦਸ ਪੰਦਰਾਂ ਮਿੰਟ ਤੁਸੀਂ ਪ੍ਰੋਸੈਸ ਕਰਨਾ ਆਪਣੇ ਚਿਹਰੇ ਤੇ ਇਹ ਵਾਲਾ। ਦਸ ਮਿੰਟ ਤੁਸੀਂ ਮਸਾਜ ਕਰਕੇ, ਪੰਜ ਮਿੰਟ ਫਿਰ ਤੁਸੀਂ ਆਪਣੇ ਚਿਹਰੇ ਤੇ ਇਸ ਕਰੀਮ ਨੂੰ ਰੱਖ ਕੇ, ਫਿਰ ਤੁਸੀਂ ਮਸਾਜ ਕਰਕੇ ਤੇ ਆਪਣੇ ਫੇਸ ਨੂੰ ਵਾਸ਼ ਕਰਨਾ ਹੈ, ਠੀਕ ਹੈ? ਇਸ ਤਰੀਕੇ ਨਾਲ ਪਹਿਲਾਂ ਟਮਾਟਰ ਦੇ ਨਾਲ scrub ਜ਼ਰੂਰ ਕਰਨਾ ਹੈ। ਦੇਖੋ, ਅਗਰ ਜ਼ਿਆਦਾ ਕਾਲਾ ਪਾਣਾ, ਥੋੜੀ ਜਿਹੀ ਚੀਨੀ ਮਿਕਸ ਕਰ ਲਿਓ ਜੇ ਤੇ ਉਹਦੇ ਨਾਲ scrub ਕਰ ਲਿਓ, ਉਹ ਵੀ ਬਹੁਤ ਵਧੀਆ ਹੋ ਜਾਂਦਾ ਹੈ। ਤੇ ਲਓ ਜੀ, ਹੁਣ ਆਪਾਂ ਨਾ ਫੇਸ਼ੀਅਲ ਮਸਾਜ ਕਰਦੇ ਹਾਂ। ਜੋ ਚਿਹਰੇ ਦੀ ਜੰਮੀ ਮੈਲ, ਜੋ ਕਾਲਾਪਨ, ਜੋ ਟੈਨ ਹੋਈ ਪਈ ਹੈ ਚਿਹਰੇ ਤੇ, ਸਾਰੇ ਰਿਮੂਵ ਹੋ ਜਾਏਗੀ, ਕਿਉਂਕਿ ਕਿੰਨੇ ਦਿਨ ਹੋ ਗਏ ਮੇਰਾ ਟਾਈਮ ਹੀ ਨਹੀਂ ਸੀ ਲੱਗਾ ਹੈਗਾ, ਨਾ ਮੈਂ ਕੋਈ ਮਸਾਜ ਕੀਤੀ ਹੈ, ਨਾ ਹੀ ਕੋਈ ਫੇਸ਼ੀਅਲ ਦੀ ਵੀਡੀਓ ਪਾਈ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤੇ ਬਹੁਤ ਵਧੀਆ ਤੁਸੀਂ ਵੀ ਕਰਿਓ, ਜ਼ਰੂਰ ਕਰਿਓ ਵਾਲਾ ਪ੍ਰੋਸੈਸ ਤੇ ਚਿਹਰਾ ਤੁਹਾਡਾ ਐਨ ਸੋਨੇ ਵਾਂਗੂ ਚਮਕੇਗਾ। ਆ ਦੇਖੋ। ਤੇ ਲਓ ਜੀ, ਆਪਾਂ ਫੇਸ ਨੂੰ ਕਰ ਆਏ ਹਾਂ ਵਾਸ਼, ਤੁਸੀਂ ਦੇਖ ਸਕਦੇ ਹੋ ਸਕਿਨ ਦੀ ਕਾਇਆ ਪਲਟ ਗਈ ਹੈ। ਤੇ ਬਿਨਾਂ ਆਪਾਂ ਫੇਸ ਵਾਸ਼ ਤੋਂ, ਬਿਨਾਂ ਕਿਸੇ ਵੀ ਸਾਬਣ ਤੋਂ ਫੇਸ ਨੂੰ ਕਰ ਰਹੇ ਹਾਂ ਵਾਸ਼। ਫੇਸ਼ੀਅਲ ਕਰਨਾ ਨਾ ਬਹੁਤ ਜ਼ਰੂਰੀ ਹੈ, ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਕਿਉਂ ਜ਼ਰੂਰੀ ਹੈ? ਜਦੋਂ ਆਪਾਂ ਤੀਹ ਦੀ ਉਮਰ ਕ੍ਰੋਸ ਕਰ ਲੈਂਦੇ ਆ ਨਾ, ਤੇ ਸਾਡੀ ਸਕਿਨ ਵਿੱਚ ਬਦਲਾਅ ਆਉਣੇ ਸ਼ੁਰੂ ਹੋ ਜਾਂਦੇ ਨੇ। ਸਕਿਨ ਵਿੱਚ ਲੂਜ਼ਪਨ ਸ਼ੁਰੂ ਹੋ ਜਾਂਦਾ ਹੈ, ਸਕਿਨ ਤੇ ਡਲਨੈਸ ਆਣੀ ਸ਼ੁਰੂ ਹੋ ਜਾਂਦੀ ਹੈ, ਸਕਿਨ ਤੇ ਉਹ ਚਮਕ ਨਹੀਂ ਰਹਿੰਦੀ ਜਿਹੜੀ ਹੋਣੀ ਚਾਹੀਦੀ ਹੈ, ਠੀਕ ਹੈ? ਇਸ ਕਰਕੇ ਸਾਨੂੰ ਫੇਸ਼ੀਅਲ ਤੀਹ ਤੋਂ ਬਾਅਦ ਬਹੁਤ ਜ਼ਿਆਦਾ ਜ਼ਰੂਰੀ ਹੈ, ਠੀਕ ਹੈ ਜੀ? ਤੇ ਤੁਸੀਂ ਵੀ ਚਿਹਰੇ ਨੂੰ ਹੋਮਮੇਡ ਫੇਸ਼ੀਅਲ, ਕਿਉਂਕਿ ਜਿਹੜੀ ਆਪਾਂ ਪਾਰਲਰ ਵਾਲੇ ਫੇਸ਼ੀਅਲ ਤੇ ਆਪਾਂ ਨੂੰ ਨਹੀਂ ਵਾਰਾ ਖਾਂਦੇ ਹੈਗੇ, ਨਾ ਹੀ ਉਹ ਕਰਵਾਉਣੇ ਚਾਹੀਦੇ ਨੇ। ਤੁਸੀਂ ਇਹ ਵਾਲੇ ਹੋਮਮੇਡ ਫੇਸ਼ੀਅਲ ਜਿਹੜੇ ਨੇ ਨਾ, ਘਰੇ ਇਸਤੇਮਾਲ ਕਰਦੇ ਰਿਹਾ ਕਰੋ। ਆਪਣੀ ਸਕਿਨ ਨੂੰ ਨਾ ਇੱਕਦਮ ਮਤਲਬ ਕਿ ਪਰਫੈਕਟ ਰੱਖਿਆ ਕਰੋ, ਇੱਕਦਮ ਜਿਵੇਂ ਸਾਫ ਸੁਥਰੀ ਸਕਿਨ ਹੋਵੇ ਨਾ ਤਾਂ ਸੋਹਣੀ ਲੱਗਦੀ ਏ। ਤੇ ਜਦੋਂ ਆਪਣੀ ਏਜ ਥੋੜੀ ਉੱਪਰ ਨੂੰ ਹੋਣੀ ਸ਼ੁਰੂ ਹੋ ਜਾਂਦੀ, ਉਦੋਂ ਆਪਾਂ ਜ਼ਿਆਦਾ ਮੇਕਅਪ ਵੀ ਨਹੀਂ ਕਰ ਸਕਦੇ, ਕਿਉਂਕਿ ਬੱਚੇ ਆਪਣੇ ਬਰਾਬਰ ਦੇ ਹੁੰਦੇ, ਫਿਰ ਜ਼ਿਆਦਾ ਮੇਕਅਪ ਵੀ ਅੱਛਾ ਨਹੀਂ ਲੱਗਦਾ ਹੈਗਾ। ਤੇ ਇਸ ਕਰਕੇ ਤੁਸੀਂ ਹੋਮਮੇਡ ਜਿਹੜੀਆਂ ਵੀ ਮੈਂ ਤੁਹਾਡੇ ਨਾਲ ਫੇਸ ਵਾਸ਼ ਕਰਦੀ ਹਾਂ ਸ਼ੇਅਰ ਜਾਂ ਫੇਸ ਪੈਕ ਸ਼ੇਅਰ ਕਰਦੀ ਹਾਂ, ਉਹ ਲਗਾ ਕੇ ਤੁਸੀਂ ਨੈਚੁਰਲ ਖੂਬਸੂਰਤ ਰੱਖ ਸਕਦੇ ਆਪਣੇ ਚਿਹਰੇ ਨੂੰ। ਕੋਈ ਵੀ ਤੁਹਾਨੂੰ ਮਹਿੰਗੇ ਮਹਿੰਗੀਆਂ ਕਰੀਮਾਂ ਲਿਆਉਣ ਦੀ ਜ਼ਰੂਰਤ ਨਹੀਂ ਹੈਗੀ, ਕੋਈ ਵੀ ਤੁਹਾਨੂੰ ਮਹਿੰਗੇ ਮਹਿੰਗੇ ਪ੍ਰੋਡਕਟ ਲਾਉਣ ਦੀ ਜ਼ਰੂਰਤ ਨਹੀਂ ਹੈਗੀ। ਸਕਿਨ ਲੂਜ਼ ਹੈ, ਉਹਦੇ ਬਾਰੇ ਵੀ ਤੁਹਾਨੂੰ ਦੱਸਿਆ ਜਾਂਦਾ ਹੈ। ਅਗਰ ਸਕਿਨ ਤੇ ਬਲੈਕ ਹੈ ਤਾਂ ਵੀ ਦੱਸਿਆ ਜਾਂਦਾ ਹੈ, ਸਕਿਨ ਤੇ ਛਾਈਆਂ ਬਹੁਤ ਜ਼ਿਆਦਾ ਨੇ ਤਾਂ ਵੀ ਦੱਸੀਆਂ ਜਾਂਦੀਆਂ ਨੇ। ਇਹ ਜ਼ਰੂਰੀ ਨਹੀਂ ਹੈਗਾ ਤੀਹ ਪਲੱਸ ਔਰਤਾਂ ਹੀ ਕਰਨ। ਜਿਹੜੀਆਂ ਕੁੜੀਆਂ ਸਕੂਲ ਜਾਂਦੀਆਂ ਨੇ, ਕਾਲਜ ਜਾਂਦੀਆਂ ਨੇ, ਕਾਲਜ ਗਰਲ, ਸਕੂਲ ਗਰਲ, ਉਹ ਵੀ ਆਪਣੀ ਸਕਿਨ ਦੀ ਕੇਅਰ ਇਸੇ ਤਰ੍ਹਾਂ ਹੀ ਕਰ ਸਕਦੀਆਂ ਨੇ। ਬੁਆਏਜ਼ ਹੋ ਗਏ, ਗਰਲ ਹੋ ਗਈਆਂ, ਇਸੇ ਤਰ੍ਹਾਂ ਹੀ ਆਪਣੀ ਸਕਿਨ ਦੀ ਕੇਅਰ ਕਰ ਸਕਦੀਆਂ ਨੇ। ਜੋ ਪ੍ਰੋਡਕਟ ਮੈਂ ਤੁਹਾਨੂੰ ਦੱਸਦੀ ਹਾਂ ਨਾ, ਹਰ ਕੋਈ ਆਪਣੀ ਸਕਿਨ ਤੇ ਉਹ ਲਗਾ ਸਕਦਾ, ਹਰ ਪ੍ਰਕਾਰ ਦੀ ਸਕਿਨ ਤੇ ਉਹ ਸੂਟ ਕਰਨਗੇ ਉਹ ਵਾਲੇ ਪ੍ਰੋਡਕਟ ਜਿਹੜੇ ਮੈਂ ਤੁਹਾਡੇ ਨਾਲ ਦੱਸਦੀ ਹਾਂ, ਠੀਕ ਹੈ? ਤੇ ਲਓ ਜੀ, ਫੇਸ਼ੀਅਲ ਕਰਨ ਤੋਂ ਬਾਅਦ ਸਕਿਨ ਬਿਲਕੁਲ ਸਾਫ਼ ਹੋ ਗਈ ਹੈ। ਦੇਖੋ, ਸ਼ਾਮ ਟਾਈਮ ਹੈ, ਹਨੇਰਾ ਪਿਆ ਹੋਇਆ ਬਾਹਰ, ਤੇ ਮੈਂ ਵੀਡੀਓ ਬਣਾ ਰਹੀ ਸੀ, ਨਾਲੇ ਆਪਣੀ ਸਕਿਨ ਦੀ ਕੇਅਰ ਕਰ ਰਹੀ ਸੀ। ਫੇਸ ਧੋਣ ਤੋਂ ਬਾਅਦ ਤੁਸੀਂ ਕੀ ਕਰਨਾ ਹੈ? ਜਦੋਂ ਵੀ ਤੁਸੀਂ ਕੋਈ ਫੇਸ ਪੈਕ ਚਾਹੇ ਫੇਸ਼ੀਅਲ ਕਰਦੇ ਹੋ, ਉਸ ਤੋਂ ਬਾਅਦ ਜੇ ਤਾਂ ਤੁਹਾਡੇ ਕੋਲ ਵਧੀਆ ਕੋਈ ਸਨਸਕ੍ਰੀਮ ਹੈ ਤੇ ਸਨਸਕ੍ਰੀਮ ਲਗਾ ਲਓ, ਨਹੀਂ ਤਾਂ ਇਦਾਂ ਦੀ ਕੋਈ ਜੈਲ, ਐਲੋਵੇਰਾ ਜੈਲ, ਜੇ ਇਹ ਹੋ ਗਈ ਚਾਹੇ ਇਹ ਹੋ ਗਈ। ਆਹ ਦੇਖੋ, ਇਹ ਹੈਗੀ ਚੰਦਨ ਵਾਲੀ, ਠੀਕ ਹੈ, ਸੈਂਡਲਵੁੱਡ, ਇਹ ਹੈਗੀ ਹੈ ਐਲੋਵੇਰਾ, ਠੀਕ ਹੈ। ਇਹ ਸਿੰਪਲ ਐਲੋਵੇਰਾ ਪਤੰਜਲੀ ਦੀ, ਜਿਹੜੀ ਮਰਜ਼ੀ ਤੁਸੀਂ ਲੈ ਕੇ ਆਪਣੇ ਚਿਹਰੇ ਤੇ ਲਗਾ ਸਕਦੇ ਹੋ, ਦੋਨੋਂ ਹੀ ਬਹੁਤ ਵਧੀਆ ਹੁੰਦੀਆਂ ਨੇ। ਇਸ ਤਰੀਕੇ ਆਪਣੀ ਸਕਿਨ ਤੇ ਲਗਾ ਲੈਣੀ ਹੈ। ਦਿਨੇ ਕਰਦੇ ਹੋ ਤਾਂ ਵੀ, ਰਾਤ ਨੂੰ ਕਰਦੇ ਹੋ ਤਾਂ ਵੀ। ਇਹ ਕੀ ਹੁੰਦਾ, ਜਦੋਂ ਆਪਾਂ ਸਕਿਨ ਜਦੋਂ ਫੇਸ਼ੀਅਲ ਵਗੈਰਾ ਕਰਨੇ, ਸਕਿਨ ਥੋੜੀ ਜਿਹੀ ਨਾ ਆਪਣੀ ਉਹ ਹੋ ਜਾਂਦੀ ਹੈ, ਮਤਲਬ ਕਿ ਸੈਂਸਿਟਿਵ ਹੋ ਜਾਂਦੀ ਹੈ, ਤੇ ਇਸ ਕਰਕੇ ਕੋਈ ਵੀ ਧੂੜ ਨਾ ਪਵੇ, ਕੋਈ ਵੀ ਹਾਨੀਕਾਰਕ ਨਾ ਕਰਨ ਸੂਰਜ ਦੀਆਂ ਕਿਰਨਾਵਾਂ ਜਾਂ ਕਿਸੇ ਵੀ ਪ੍ਰਕਾਰ ਦਾ ਮੌਸਮ, ਮੌਸਮ ਹੁਣ ਗਰਮੀ ਬਹੁਤ ਹੈ ਨਾ, ਤੇ ਸਕਿਨ ਦਾ ਧਿਆਨ ਰੱਖਣਾ ਵੀ ਬਹੁਤ ਜ਼ਰੂਰੀ ਹੈ। ਇਸ ਕਰਕੇ ਤੁਸੀਂ ਐਲੋਵੇਰਾ ਜੈਲ ਲਗਾ ਲਓ। ਨਹੀਂ ਸੂਟ ਕਰਦੀ ਤਾਂ ਕੋਈ ਚੱਕਰ ਨਹੀਂ, ਨਾ ਲਗਾਓ, ਠੀਕ ਹੈ। ਕੋਈ ਵੀ ਸਨਸਕ੍ਰੀਮ ਲਗਾ ਸਕਦੇ ਹੋ, ਬਹੁਤ ਤਰ੍ਹਾਂ ਦੀਆਂ ਮਾਰਕੀਟ ਵਿੱਚ ਸਨਸਕ੍ਰੀਮਾਂ ਨੇ ਜਿਹੜੀਆਂ ਵੀ ਤੁਹਾਨੂੰ ਸੂਟ ਕਰਦੀਆਂ ਨੇ। ਮੈਂ ਤਾਂ ਇੰਨੀਆਂ ਨਹੀਂ ਲਗਾਉਂਦੀ ਹੈਗੀ, ਇਸ ਕਰਕੇ ਮੈਂ ਤੁਹਾਨੂੰ ਕੋਈ ਨਾਮ ਨਹੀਂ ਦੱਸਦੀ ਹੈਗੀ। ਜੇ ਮੈਂ ਕੋਈ ਲਗਾਉਂਦੀ ਆ, ਉਹ ਮੈਂ ਤੁਹਾਨੂੰ ਦੱਸ ਦਿੰਦੀ ਆ, ਜ਼ਿਆਦਾ ਮੈਂ ਨਹੀਂ ਪ੍ਰੋਡਕਟ ਲਗਾਉਂਦੀ। ਹਾਂਜੀ, ਇੱਕ ਮੈਂ ਤੁਹਾਨੂੰ ਚੀਜ਼ ਦੱਸਦੀ ਆ। ਕੱਲ ਵੀਡੀਓ 'ਚ ਮੈਂ ਦੱਸਿਆ ਸੀਗਾ ਇਹ ਹੇਅਰ ਕਲਰ ਹੈ, ਠੀਕ ਹੈ। ਨੈਚੁਰਲ ਹੇਅਰ ਕਲਰ ਵਾਸਤੇ ਕੱਲ ਵੀਡੀਓ ਪਾਈ ਸੀ। ਜਿਹੜੀਆਂ ਭੈਣਾਂ ਦੇ ਵਾਲ ਬਲੈਕ ਨਹੀਂ ਹੈਗੇ, ਵਾਈਟ ਹੋ ਗਏ ਨੇ, ਜਾਂ ਕੁੜੀਆਂ ਦੇ, ਅੱਜਕੱਲ ਬੱਚਿਆਂ ਦੇ ਵੀ ਜਿਹੜੇ ਵਾਲ ਨੇ ਉਹ ਜਿਹੜੇ ਵਾਈਟ ਹੋਣੇ ਸ਼ੁਰੂ ਹੋ ਗਏ ਨੇ, ਬਹੁਤ ਵਧੀਆ ਜੈਲ ਟਾਈਪ ਹੈ, ਠੀਕ ਹੈ। ਜਿੱਦਾਂ ਜੈਲ ਹੁੰਦੀ ਹੈ, ਮੈਂ ਤੁਹਾਨੂੰ ਕੱਲ ਸਾਰਾ ਪ੍ਰੋਸੈਸ ਦੱਸਿਆ ਹੋਇਆ ਵੀਡੀਓ ਵਿੱਚ। ਜੈਲ ਹੈ, ਜਿੱਦਾਂ ਐਲੋਵੇਰਾ ਦੀ ਜੈਲ ਹੁੰਦੀ ਹੈ ਨਾ, ਇਸੇ ਤਰੀਕੇ ਦੀ ਇਹ ਜੈਲ ਹੈ। ਤੇ ਇਹ ਕਲਰ ਜਿਹੜਾ ਤੁਸੀਂ ਬਲੈਕ ਵੀ ਲੈ ਸਕਦੇ ਹੋ, ਬਰਾਊਨ ਸ਼ੇਡ ਵੀ ਲੈ ਸਕਦੇ ਹੋ, ਲਾਈਟ ਬਰਾਊਨ ਵੀ ਲੈ ਸਕਦੇ ਹੋ, ਡਾਰਕ ਬਰਾਊਨ ਹੈ, ਡਾਰਕ ਬਰਾਊਨ ਹੈ, ਠੀਕ ਹੈ। ਕੋਈ ਵੀ ਇਦਾਂ ਦਾ ਲੈ ਕੇ ਤੁਸੀਂ ਆਪਣੇ ਚਿਹਰੇ ਤੇ ਕਰ ਸਕਦੇ ਹੋ, ਠੀਕ ਹੈ। ਤੇ ਕੱਲ ਵੀਡੀਓ ਮੈਂ ਲਿੰਕ ਦਿੱਤਾ ਹੋਇਆ ਡਿਸਕ੍ਰਿਪਸ਼ਨ 'ਚ, ਤੇ ਤੁਸੀਂ ਵੀਡੀਓ ਕਲਿੱਕ ਕਰਕੇ ਵੀਡੀਓ ਪੂਰੀ ਦੇਖ ਸਕਦੇ ਹੋ, ਜਿਹੜੀਆਂ ਭੈਣਾਂ ਨੂੰ ਜ਼ਰੂਰਤ ਹੈਗੀ ਆਪਣੇ ਵਾਲਾਂ ਨੂੰ ਕਲਰ ਕਰਨ ਦੀ, ਠੀਕ ਹੈ। ਤੇ ਵੀਡੀਓ ਅਗਰ ਥੋੜੀ ਜਿਹੀ ਵੀ ਚੰਗੀ ਲੱਗੇ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜਿਹਾ ਜ਼ਰੂਰ ਕਰਨਾ। ਫਿਰ ਐਸੇ ਤਰ੍ਹਾਂ ਹੀ ਤੁਹਾਡੇ ਰੂਬਰੂ ਹੁੰਦੇ ਰਵਾਂਗੇ, ਸੋਹਣੇ ਸੋਹਣੇ ਵੀਡੀਓ ਲੈ ਕੇ ਆਂਦੇ ਰਵਾਂਗੇ ਤੁਹਾਡੀ ਸਕਿਨ ਕੇਅਰ ਲਈ, ਤੁਹਾਡੇ ਹੇਅਰ ਕੇਅਰ ਲਈ। ਤੁਸੀਂ ਦੇਖਦੇ ਹੋ ਸਕਿਨ ਦੇਖੋ ਕਿੰਨੀ ਸਾਫ਼ ਸੁਥਰੀ ਹੋ ਗਈ ਹੈ, ਟੈਨਿੰਗ ਸਾਰੀ ਰਿਮੂਵ ਹੋ ਗਈ ਹੈ ਤੇ ਬਿਲਕੁਲ ਸਾਫ਼ ਸੁਥਰਾ ਚਿਹਰਾ ਹੋ ਗਿਆ, ਫਰੈਸ਼ ਫਰੈਸ਼ ਮਹਿਸੂਸ ਹੋ ਰਿਹਾ, ਠੀਕ ਹੈ ਜੀ। ਤੇ ਤੁਸੀਂ ਵੀ ਇਸੇ ਤਰ੍ਹਾਂ ਹੀ ਆਪਣੇ ਚਿਹਰੇ ਨੂੰ ਚਮਕਾ ਸਕਦੇ ਹੋ। ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ ਨਾਲ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਵੱਧ ਤੋਂ ਵੱਧ ਲਾਈਕ ਕਰਨਾ ਤੇ ਵੱਧ ਤੋਂ ਵੱਧ ਜਿਹੜੀ ਨਾ ਸ਼ੇਅਰ ਕਰ ਦਿਓ। ਤੇ ਚਲੋ ਜੀ, ਫਿਰ ਮਿਲਦੇ ਹਾਂ ਜੀ, ਬਾਏ ਬਾਏ।